ਵਿੱਕੀ ਮੁੰਡੇ ਦਾ ਨਾਂ ਜਿਹੜਾ ਮੁੰਡੇ ਨੇ ਮੇਰੇ ਭਰਾ ਨੂੰ ਬਹੁਤ ਮਾਰਿਆ ਤੇ ਉਹ ਇੱਕ ਦਾਤਰ ਲਿਆ ਕੇ ਸਿਰ 'ਚ ਮਾਰਿਆ ਜਿਸ ਦਿਨ ਉਹਦੇ ਇੰਨੇ ਜ਼ਿਆਦਾ ਟਾਂਕੇ ਲੱਗੇ ਤੇ 12 ਟਾਂਕੇ ਲੱਗੇ ਅਦੇ ਤੇ ਕੋਈ ਸੁਣਵਾਈ ਨਹੀਂ ਹੋਣੀ ਆਪਾਂ ਪੁਲਿਸ ਦੇ ਇੰਨੇ ਕੱਜਲ ਖਰਾਬ ਹੋਣ ਡਿਆ ਕੋਈ ਸੁਣਵਾਈ ਨਹੀਂ ਹੋਣੀ ਇੱਕ ਇੱਕ ਦਿਨ ਵੀ ਉਹਨਾਂ ਘਰ ਪੁਲਿਸ ਨਹੀਂ ਆਈ ਆਪਾਂ ਚਾਰ ਭੈਣਾ ਆਪਾਂ ਕੱਲੀਆਂ ਰਹਿਨੀ ਆ ਰਾਤ ਆਪਣੇ ਭਰਾ ਕੋ ਵੀ ਅਸੀਂ ਕੱਲੀਆਂ ਹੀ ਜਾਣੀਆਂ ਉਹਨੀਆਂ ਤੇ ਸਾਨੂੰ ਬਹੁਤ ਜ਼ਿਆਦਾ ਖਤਰਾ ਆ ਮਾਮਲਾ ਬਟਾਲਾ ਦੇ ਨੇੜੇ ਪੈਂਦੇ ਪਿੰਡ ਹਸਨਪੁਰਾ ਤੋਂ ਸਾਹਮਣੇ ਹੈ ਜਿੱਥੇ ਪੁਰਾਣੀ ਰੰਜੀਤ ਦੇ ਚੱਲਦਿਆਂ ਪਿੰਡ ਦੇ ਹੀ ਇੱਕ ਨੌਜਵਾਨ ਦੇ ਵੱਲੋਂ ਆਪਣੇ ਨਾਲ ਅਣਪਛਾਤੇ ਨੌਜਵਾਨਾਂ ਨੂੰ ਲੈ ਕੇ ਦੀਪਕ ਨਾਮਕ ਨੌਜਵਾਨ ਦੇ ਘਰ ਤੇ ਇਸ ਧਾਰ ਹਥਿਆਰਾਂ ਦੇ ਨਾਲ ਦੇ ਰਾਤ ਹਮਲਾ ਕਰ ਦਿੱਤਾ ਜਿਸ ਵੇਲੇ ਉਸ ਦੇ ਘਰ ਦੇ ਵਿੱਚ ਉਸ ਦੀਆਂ ਚਾਰ ਭੈਣਾਂ ਤੇ ਵਿਧਵਾ ਮਾਂ ਮੌਜੂਦ ਸੀ ਪੀੜਤ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਪੀੜਤ ਦੀਪਕ ਅਤੇ ਉਸ ਦੀ ਮਾਂ ਅਤੇ ਭੈਣਾਂ ਨੇ ਕਿਹਾ ਕਿ 3 ਸਾਲ ਪਹਿਲਾਂ ਵੀ ਉਵਿੱਕੇ ਨਾਮਕ ਨੌਜਵਾਨ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸਦੇ ਭਰਾ ਨੂੰ ਵੱਢ ਕੇ ਨਾਲ ਲੱਗਦੀ ਰੇਲ ਪਟੜੀ ਤੇ ਸੁੱਟਿਆ ਗਿਆ ਸੀ ਉਸ ਵੇਲੇ ਵੀ ਰਾਜੀਨਾਮਾ ਹੋਇਆ ਸੀ ਤਾਂ ਹੁਣ ਵੀ ਪਹਿਲਾਂ ਵਾਂਗੂ ਹੀ ਉਸਦੇ ਭਰਾ ਦੇ ਉੱਪਰ ਹਮਲਾ ਕੀਤਾ ਗਿਆ ਤੇ ਉਸ ਨੂੰ ਵੜਿਆ ਗਿਆ ਤੇ ਗਲੀ ਦੇ ਵਿੱਚ ਸੁੱਟ ਕੇ ਫਰਾਰ ਹੋਏ ਨੇ ਜਦੋਂ ਉਹਨਾਂ ਦੇ ਵੱਲੋਂ ਪੁਲਿਸ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਤਾਂ ਸ਼ਿਕਾਇਤ ਵਾਪਸ ਲੈਣ ਦੇ ਲਈ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਹੈ ਜਾਣ ਪਛਾਤੇ 8-9 ਵਿਅਕਤੀਆਂ ਦੇ ਵੱਲੋਂ ਦੇਰ ਰਾਤ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਕੇ ਮੌਜੂਦ ਉਹਨਾਂ ਦੀ ਮਾਂ ਅਤੇ ਬੇਟੀਆਂ ਨੂੰ ਧਮਕਾਇਆ ਜਾਂਦਾ ਹੈ ਜਿਸ ਤੋਂ ਬਾਅਦ ਸ਼ਿਕਾਇਤ ਵਾਪਸ ਲੈ ਲਵੋ ਨਹੀਂ ਤਾਂ ਅਗਲਾ ਨੰਬਰ ਤੁਹਾਡਾ ਹੋਵੇਗਾ ਇਹ ਗੱਲ ਕਹੀ ਜਾਂਦੀ ਹੈ ਇਸ ਦੇ ਚੱਲਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਬਟਾਲਾ ਤੋਂ ਲਾਪਰਤ ਸਿੰਘ ਖੁਸ਼ੀਪੁਰ ਦੇ ਰਿਪੋਰਟ ਦੇ ਆ ਟੀਵੀ ਅਤੇ ਪੰਜਾਬ ਰੈਣਾ ਲਾਈਵ ਦੇ ਲਈ ਗੱਲ ਸਰ ਮੰਡੀ ਜੀ ਜੰਜੇਸ਼ ਬਾਜੀ ਕੀਤੀ ਇਹਨੇ ਮੈਨੇ ਮੁੰਡੇ ਨੇ ਮੰਡੀ ਜੀ ਮੈਨੂੰ ਕਿਹਾ ਮੈਂ ਮੇਰੀ ਦੁਕਾਨ ਤੇ ਨਹੀਂ ਆਇਆ ਕਰਨਾ ਤੇ ਇਹ ਕਾੜੀ ਪੈਂਦਾ ਵੀ ਤੂੰ ਨਾ ਕੋਣੇ ਢੱਕਣਾ ਤੇ ਮੈਂ ਸਰ ਮੈਂ ਦੋ ਤਿੰਨ ਮੈਂ ਇਹਦੇ ਭਰਾਵਾਂ ਨੂੰ ਕਿਹਾ ਵੀ ਇਹਨੂੰ ਹਟਾਓ ਮੇਰੇ ਹੱਥੇ ਆ ਕੇ ਦੇ ਉੱਤੇ ਗਲਤ ਬੋਲਤਾ ਵਾ ਤੇ ਸਰ ਇਹ ਇੰਨੀ ਗੱਲ ਕਹੀ ਹੈ ਤੇ ਮੁੜ ਕੇ ਸਵੇਰੇ ਮੈਨੂੰ ਆਂਦਾ ਵੀ ਤੂੰ ਇਹ ਮੇਰੇ ਭਰਾਵਾਂ ਨਾਲਾਂ ਕਾਲੀ ਤੇ ਇਸੇ ਗੱਲੋਂ ਆ ਕੇ ਮੇਰੇ ਨਾਲ ਲੰਡਾ ਪਿਆ ਤੇ ਮੇਰੇ ਸਿਰ 'ਚ ਦੱਤਰ ਮਾਰਤਾ ਇਹਨੇ ਤੇ ਸਰ ਮੈਂ ਜੇ ਕਾਰਵਾਈ ਕੀਤੀ ਹੈ ਤੇ ਮੇਰੇ ਘਰ ਜਾ ਕੇ ਰਾਤ ਪੈ ਗਏ ਇਹ ਮੁੰਡੇ ਪੁਆਏ ਨੇ ਤੇ ਸਾਰੇ ਵਕੀਨਾਂ ਦਾ ਮੁੰਡਾ ਇਹਦੇ ਪਿਓ ਨੇ ਲਕਾਰਾ ਮਾਰਿਆ ਵੀ ਮਾਰ ਦੋ ਇੱਥੇ ਸਿਰ ਸਿਰ ਮੂੰਹ ਪਾੜ ਦੋ ਇਹਦਾ ਸਰ ਜੋ ਕੁਝ ਹੁੰਦਾ ਇਹਨੂੰ ਜਾਨੂ ਮਾਰ ਦੋ ਤੇ ਸਾਰੇ ਇਹਦੇ ਨਾਲ ਮੁੰਡਾ ਇੱਕ ਹੈਗਾ ਵਾ ਇਹ ਰਾਹੁਲ ਜਿਹੜਾ ਸ਼ਾਹਪੁਰੇ ਦਾ ਵਾ ਤੇ ਇੱਕ ਹੈਗਾ ਸਾਇਨ ਮੁੰਡਾ ਉਹ ਹੈਗਾ ਵਾ ਤਲਵੰਡੀ ਤਲਵੰਡੀ ਜੜਾ ਵਾਲੀਆ ਰੋਡ ਤੇ ਤਲਵੰਡੀ ਉਥੋਂ ਦਾ ਵਾ ਤੇ ਇਹਦੇ ਨਾਲ ਬਾਕੀ 6-7 ਜਣੇ ਮੈਨੂੰ ਨਹੀਂ ਪਤਾ ਕੌਣ ਨੇ ਉਹ ਸਾਰੇ ਅਣਪਛਾਤੇ ਤੇ ਸਰ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਮੇਰੀਆਂ ਭੈਣਾਂ ਵੀ ਮੇਰੇ ਮਲਬੀ ਉਹਨਾਂ ਤੋਂ ਡਰਣ ਡੀਆਂ ਹੁਣ ਘਰੋਂ ਬਾਹਰ ਨਹੀਂ ਨਿਕਲਣੀਆਂ ਪੜ੍ਹਾਈ ਕਰਦੀਆਂ ਉਹ ਸਕੂਲੇ ਨਹੀਂ ਡਰਦੀਆਂ ਜਾਣੀਆਂ ਤੇ ਸਾਰੇ ਪੁਲਿਸ ਨੂੰ ਕੰਪਲੇਂਟ ਲਗਾਈ ਤੋ ਉਹ ਕੋਈ ਪਾਸੇ ਕਾਰਵਾਈ ਨਹੀਂ ਕਰਨੀ ਮੈਂ ਚਾਹੁੰਦਾ ਕਿ ਸਰ ਮੈਨੂੰ ਇਨਸਾਫ ਮਿਲੇ ਘਰ ਤੇ ਹੋਰ ਕੁਮਾਨ ਵਾਲਾ ਕੋਈ ਨਹੀਂ ਸਰ ਪਾਪਾ ਹਣੇ ਦੀ ਡੈਥ ਹੋ ਗਈ 2016 ਦੀ ਉਹਦਾ ਮੈਂ ਘਰ ਸੰਭਾਲਣਿਆ ਤੇ ਮੇਰਾ ਨਾਂ ਰੰਜਿਸ਼ ਬਾਜੀ ਕੱਢੀ ਇਹਨਾਂ ਨੇ ਪੁਰਾਣੀ ਵੀ ਪੁਰਾਣੀ ਸਰ ਮੈਂ ਪੁਰਾਣੀ ਪਹਿਲਾਂ ਵੀ ਹੈਗੀ ਦੋ ਦੋਂ ਦੀ ਚਲੋ ਰਾਜੀ ਨਾਮ ਕੀਤਾ ਤੇ ਉਸ ਤੋਂ ਬਾਅਦ 3-4 ਸਾਲ ਬਾਅਦ ਫੇਰਾ ਕੰਮ ਕਰ ਦਿੱਤਾ ਇਹਨਾਂ ਨੇ ਉਦੋਂ ਮਾਰਕ ਤੇ ਪਟੜੀਆਂ ਤੋਂ ਸੁੱਟ ਗਏ ਜਰੂਰ ਵੀ ਗਰੀ ਨਾਮ 15 ਰਾਜੀ ਨਾਮ ਹੈ ਵਿੱਕੀ ਮੁੰਡੇ ਦਾ ਨਾਂ ਜਿਹੜਾ ਮੁੰਡੇ ਨੇ ਮੇਰੇ ਭਰਾ ਨੂੰ ਬਹੁਤ ਮਾਰਿਆ ਤੇ ਉਹ ਇੱਕ ਦਾਤਰ ਲਿਆ ਕੇ ਸਿਰ 'ਚ ਮਾਰਿਆ ਜਿਹਦੇ ਨਾਲ ਉਹਦੇ ਇੰਨੇ ਜ਼ਿਆਦਾ ਟਾਂਕੇ ਲੱਗੇ ਉਹਦੇ 12 ਟਾਂਕੇ ਲੱਗੇ ਅਦੇ ਤੇ ਕੋਈ ਸੁਣਵਾਈ ਨਹੀਂ ਹੋਣੀ ਆਪਾਂ ਪੁਲਿਸ ਦੇ ਇੰਨੇ ਕੱਜਲ ਖਰਾਬ ਹੋਣ ਡਿਆ ਕੋਈ ਸੁਣਵਾਈ ਨਹੀਂ ਹੋਣੀ ਇੱਕ ਦਿਨ ਵੀ ਉਹਨਾਂ ਘਰ ਪੁਲਿਸ ਨਹੀਂ ਆਈ ਕਿ ਇੱਕ ਦਿਨ ਵੀ ਉਹਨਾਂ ਨੂੰ ਥੋੜਾ ਡਰ ਉਹ ਸ਼ਰੀਆਮ ਘੁੰਮੜਿਆ ਜਾਂਦਾ ਜਾਂਦਾ ਹਨ ਰਾਹ ਚ ਕਹਿੰਦਾ ਕਿ ਹੁਣ ਤੁਹਾਡੀ ਨੰਬਰ ਲੱਗਣਾ ਹੁਣ ਤੁਹਾਨੂੰ ਪੈਣਾ ਫਿਰ ਤੇ ਤੀਜੇ ਤੋਂ ਉੱਥੇ ਦਿਨ ਬਾਅਦ ਜਦੋਂ ਮੇਰੇ ਭਰਾ ਨੂੰ ਮਾਰ ਕੇ ਸੁੱਟ ਕੇ ਤੀਜੇ ਤੋਂ ਉੱਥੇ ਦਿਨ ਬਣਾ ਸਾਡੇ ਘਰ ਹਮਲਾ ਕੀਤਾ ਹੁਣ ਲੱਗ ਗਿਆ ਗੋਲੀਆਂ ਚੱਲ ਗਏ ਇੱਕ ਨੁਕਰੇ ਲੱਗ ਗਏ ਨੁਕਰੇ ਲਾ ਕੇ ਆ ਕੇ ਸਾਡੀ ਲੋਬੀ ਚ ਆਏ ਲੋਬੀ ਚ ਮੇਰੇ ਮਾਸਸੀ ਦੇ ਮੁੰਡੇ ਨੂੰ ਚੁੱਕਿਆ ਤਾਂ ਵੇਖਿਆ ਦੀਪੂ ਨਹੀਂ ਉੱਥੇ ਛੋਟ ਦਿੱਤਾ ਫਿਰ ਮੇਰੇ ਨਾਲ ਛੇੜਖਾਨੀ ਕਰਨ ਲੱਗਾ ਮੇਰੀ ਮੰਮੀ ਮੇਰੇ ਅੱਗੇ ਹੋ ਗਈ ਤੇ ਪਰ ਫਿਰ ਵੀ ਮੇਰੇ ਨਾਲ ਛੇੜਖਾਨੀ ਕਰਨ ਨਹੀਂ ਲੱਗਾ ਹੀ ਤੇ ਜਿੱਦੇ ਕਰਕੇ ਮੇ ਪਰ ਫੇਰ ਵੀ ਨਹੀਂ ਉਹ ਟਲਿਆ ਫਿਰ ਜਦੋਂ ਆਪਾਂ ਚੀਕਾ ਚੁਕਾ ਮਾਰੀਆਂ ਫੇਰ ਭੱਜਿਆ ਉਹ ਕੁਛ ਕੁਛ ਕਹਦੇ ਕਹਿੰਦੇ ਗ੍ਰਾਈ ਪੁਲਿਸ ਹਾਂਜੀ ਪੁਲਸ ਨਹੀਂ ਇੱਕ ਦਿਨ ਵੀ ਨਹੀਂ ਪੁਲਿਸ ਨੇ ਸ਼ਿਕਾਇਤ ਕੀਤੀ ਪੁਲਸ ਆਈ ਪਰ ਲੇਖ ਲੁਕ ਕੇ ਚਲ ਗਈ ਕੋਈ ਕਾਰਵਾਈ ਨਹੀਂ ਇਹਦੇ ਕੋਈ ਵੀ ਕਾਰਵਾਈ ਨਹੀਂ ਕੀਤੀ ਕਹਿੰਦੇ ਕੁੜੀਆਂ ਦੀ ਬਹੁਤ ਸੁਣੀ ਜਾਂਦੀ ਆ ਪਰ ਨਹੀਂ ਸਾਡੀ ਨਹੀਂ ਕੋਈ ਵੀ ਸੁਣਨ ਦਿਆ ਆਪਾਂ ਚਾਰ ਭੈਣਾ ਆਪਾਂ ਕੱਲੀਆਂ ਰਹਿਨੀ ਆ ਰਾਤ ਆਪਣੇ ਭਰਾ ਕੋ ਵੀ ਅਸੀਂ ਕੱਲੀਆਂ ਹੀ ਜਾਣੀਆਂ ਉਹਨੀਆਂ ਵਾ ਤੁਹਾਨੂੰ ਬਹੁਤ ਜ਼ਿਆਦਾ ਖਤਰਾ ਆ ਉਹੀ ਆ ਕਮਾਈ ਦਾ ਸਾਧਨ ਉਹੀ ਆ ਨਾ ਆਪਾਂ ਤੇ ਕੁਛ ਨਹੀਂ ਕਰਦੀਆਂ ਗੀਆਂ ਉਹ ਘਰ ਤੋਂ ਬਾਹਰ ਨਿਕਲਣੇ ਡਰ ਲੱਗਦਾ ਹਾਂਜੀ ਡਰ ਲੱਗਦਾ ਹੁਣ ਸਾਨੂੰ ਕਿ ਆਪਾਂ ਕਿੱਦਾਂ ਬਾਹਰ ਜਾਈਏ ਇਹ ਸਾਨੂੰ ਕਹਿੰਦਾ ਕਿ ਮੈਂ ਤੁਹਾਨੂੰ ਮੁੰਡੇ ਪਵਾ ਦੇਣੇ ਆ ਜਨ ਜਾਂਦਾ ਮੈਂ ਆਪਣੇ ਭਰਾ ਨੂੰ ਰੋਟੀ ਦੇਣ ਕਿ ਮੈਂ ਤੇ ਮੇਰੀ ਆ ਛੋਟੀ ਭੈਣ ਜਨ ਜਾਂਦਾ ਕਹਿ ਗਿਆ ਬਾਈਕ ਖਿਲਾਰੀ ਹੱਡ ਲੱਗੇ ਚੇਚਾ ਕਹਿੰਦਾ ਤਾਂ ਤੁਹਾਡਾ ਨੰਬਰ ਤੁਹਾਨੂੰ ਮਾਰ ਦੇਣਾ ਹੁਣ ਮੈਂ ਕਹਿੰਦਾ ਸਾਡਾ ਨੰਬਰ ਲੱਗਣਾ ਕਹਿੰਦਾ ਹੁਣ ਪਤਾ ਨਹੀਂ ਕੋਈ ਦੁਸ਼ਮਣੀ ਵੀ ਨਹੀਂ ਸਾਡੀ ਉਹਦੇ ਨਾਲ ਪਹਿਲਾਂ ਵੀ ਇਹ 3 ਸਾਲ ਪਹਿਲਾਂ ਵੀ ਇਹਨੇ ਮੇਰੇ ਭਰਾ ਨੂੰ ਮਾਰ ਕੁੱਟ ਕੇ ਇੱਥੋਂ ਪਿਪਲਾ ਸਾਡੇ ਬਾਈਪਾਸ ਰੋਡ ਵਾ ਸਾਡਾ ਰੋਡ ਤੇ ਘਰ ਵਾ ਉੱਥੋਂ ਲੈ ਕੇ ਚੱਲ ਗਿਆ ਉੱਥੇ ਮਾਰ ਕੁੱਟ ਕੇ ਤੇ ਸੋਟਾ ਆ ਪਟਰੀ ਦੇ ਉੱਤੇ 3 ਸਾਲ ਪਹਿਲਾਂ ਤੇ ਹੁਣ ਫੇਰ 3 ਸਾਲ ਬਾਅਦ ਫੇਰ ਪਿਆ ਮੇਰੇ ਭਰਾ ਨੂੰ ਕੋਈ ਗੱਲ ਨਹੀਂ ਕੋਈ ਮਤਲਬ ਨਹੀਂ ਇਹਦਾ ਕਿ ਕੋਈ ਵੀ ਬਿਨਾਂ ਮਤਲਬ ਤੋਂ ਹੀ ਮਾਰਦਾ ਵਾ ਬਿਨਾਂ ਮਤਲਬ ਤੋਂ ਹੀ ਗੱਲ ਇਹ ਹੋਈ ਹੋਈ ਆ ਵੀ ਮੇਰੇ ਮੁੰਡਾ ਵੀ ਇੱਥੇ ਕੰਮ ਕਰਦਾ ਵਾ ਸ਼ਿੰਗਾਰੀ ਦੀ ਦੁਕਾਨ ਤੇ ਉਹ ਵੀ ਗਾੜੀ ਚੌਧਰੀ ਨੇ ਤੇ ਉਹ ਜਿਹੜੀ ਉਹਦੀ ਭੂਆ ਦੇ ਪੁੱਤੋ ਵੀ ਚੌਧਰੀ ਨੇ ਮੇਰਾ ਮੁੰਡਾ ਵੀ ਚੌਧਰੀ ਆ ਤੇ ਇਹਨਾਂ ਨੇ ਨਾ ਉਧਰ ਉਧਰ ਦਾਣਿਆਂ ਦਾ ਕਿਤੇ ਉਹਨਾਂ ਦੇ ਵੇਦਤਾ ਤੋੜਾ ਬਈ ਯਾਰ ਰੱਖਿਆ ਹੈ ਗਾੜੀ ਉਹਨਾਂ ਨੇ ਉਹਨੇ ਤੋੜਾ ਵੇਦ ਦਿੱਤਾ ਤੋਂ ਕਹਿੰਦੇ ਵੀ ਮੈਂ ਤੈਨੂੰ ਭਈਆ ਨੂੰ ਮਾਰ ਦੇਣਾ ਉਹਨੇ ਜਾ ਕੇ ਸ਼ਿਕਾਇਤ ਲਾਤੀ ਨਾ ਵੀ ਤੇਰਾ ਤੋੜਾ ਵੇਦ ਦਿੱਤਾ ਵਾ ਉਹਨਾਂ ਨੂੰ ਰੁੱਕ ਸੁਣਨ ਨੂੰ ਤੇ ਕਹਿੰਦਾ ਮੈਂ ਸਾਡੀ ਦੁਕਾਨ ਤੇ ਬੈ ਕੇ ਕਹਿੰਦਾ ਮੈਂ ਭਈਆ ਮਾਰ ਦੇਣਾ ਵਾ ਤੇ ਮੇਰੇ ਮੁੰਡੇ ਨੇ ਉਹ ਬਈਏ ਦੀ ਮਦਦ ਕਰਤੀ ਉਹਨੂੰ ਬਚਾਤਾ ਵੀ ਉਹਨੂੰ ਬਈਏ ਨੂੰ ਬਚਾ ਲਓ ਨਹੀਂ ਤੇਨਾਂ ਬਈਆ ਮਾਰ ਦੇਣਾ ਜੇ ਇਹਨੇ 9 ਮੁੰਡੇ ਲਿਆ ਕੇ ਤਾਂ ਦਸਮਾ ਆ ਆ ਬੈਨ ਜਿੰਨੇ ਮੇਰੇ ਮੁੰਡੇ ਦਾ ਸਿਰ ਤੇ ਲਿਆ ਕੇ ਦਾਤਰ ਵੀ ਮਾਰਿਆ ਤਾਂ ਉਹਨਾਂ ਕੋ ਮਰਵਾਇਆ ਮੁੰਡਿਆ ਕੋਲੋਂ ਨੇ ਬਹੁਤ ਜ਼ਿਆਦਾ ਮਰਵਾਇਆ ਮੇਰੇ ਮੁੰਡੇ ਨੂੰ ਆਪਣੇ ਲੋ ਦਾਤਰ ਮਾਰ ਕੇ ਮੁਰਕੇ ਸੁੱਟ ਗਿਆ ਵਾ ਐਦਾਂ ਕੀਤੀ ਤੇ ਹੁਣ ਮੇਰੀ ਕੋਈ ਸੁਣਵਾਈ ਨਹੀਂ ਹੋਂਡੀ ਮੈਂ ਕਦੀ ਕਿਤੇ ਖੱਜਲੋਂ ਓਡੀ ਕਦੀ ਕਿਤੇ ਮੇਰੀਆਂ ਧੀਆਂ ਵੀ ਮੈਂ ਲੈ ਕੇ ਕਦੀ ਕਿਤੇ ਕਦੀ ਕਿਤੇ ਤਰੀ ਫੇਰਦੀ ਮੇਰੇ ਘਰ ਤੇ ਕੱਲ ਪਰਸੋਂ ਫੇਰ ਦਾਤਰ ਮਾਰ ਕੇ ਗਏ ਨੇ ਮੈਨੂੰ ਅੰਜ ਲੱਗਾ ਜਿੱਦਾਂ ਮੇਰੇ ਘਰ ਚ ਗੋਲੀਆਂ ਵਧੀਆਂ ਮਨਿਆਣੇ ਲੈ ਕੇ ਇੱਕ ਨੁਕਰੇ ਲੱਗ ਗਈਆਂ ਮੈਂ ਕਿੱਥੇ ਜਾਵਾਂ ਕੀ ਕਰਾਂ ਮੇਰੀਆਂ ਚਾਰ ਧੀਆਂ ਨੇ ਮੇਰੀ ਕੋਈ ਸੁਣਵਾਈ ਨਹੀਂ ਹੋਂਡੀ ਪੜਨੀਆਂ ਨੇ ਤਿੰਨ ਮੇਰੀਆਂ ਪਲੱਸ 1 ਚ ਪਾੜ ਨਹੀਂ ਆਨੇ ਤੇ ਪੇਪਰ ਹੋਣ ਦੇ ਨੇ ਮੈਂ ਕੀ ਕਰਾਂ ਮੈਂ ਕਿੱਥੇ ਲੈ ਕੇ ਜਾਵਾਂ ਨਾ ਧੀਆਂ ਨੂੰ ਹਾਂਜੀ ਕਰਾਈ ਕੋਈ ਮੇਰੀ ਪੁਲਿਸ ਸੁਣਵਾਈ ਨਹੀਂ ਕਰਨਦੀ ਕੁਝ ਨਹੀਂ ਕਰਨਦੀ ਮੇਰਾ ਮੈਂ ਕਿੱਥੇ ਲੈ ਕੇ ਨਾ ਚਾਹ ਨੂੰ ਚਲ ਜਾ ਸਰ ਜੀ ਐਮਐਲਆਰ ਆਈ ਆਪਣੇ ਕੋ ਮੁਤਾਬਕ ਐਮਐਲਆਰ ਤੇ ਬਿਆਨ ਲੈ ਕੇ ਤਾਂ ਜੋ ਗੰਦੀ ਕਾਰਵਾਈ ਕਰਤੀ ਹੈ ਬਾਕੀ ਪ੍ਰਵੈਂਸ਼ਨ ਐਕਟ ਐਕਟ ਜਿਹੜਾ ਉਹ ਹੀ ਅਮਚਲੇ ਆ ਰਹੀ ਹੈ ਜਿਸ ਕਾਰਨ ਪਤਾ ਲੱਗਦਾ ਕਿ ਕੋਈ ਕੀ ਝਗੜੇ ਦੀ ਕੀ ਕਾਰਨ ਹੈ ਝਗੜੇ ਦਾ ਕੋਈ ਜ਼ਿਆਦਾ ਸਪਸ਼ਟ ਕਾਰਨ ਨਹੀਂ ਦੱਸਿਆ ਨਾ ਵੈਸੇ ਨਿਜੀ ਰੰਜਿਸ਼ ਆ ਨਦੀ ਪਹਿਲਾਂ ਵੀ ਦੋ ਤਿੰਨ ਸਾਲ ਪਹਿਲਾਂ ਵੀ ਝਗੜਾ ਹੋਇਆ ਹੋਇਆ ਹੈਗਾ ਜਿਦੇ ਕਰਕੇ ਉਸੇ ਰੰਜਿਸ਼ 'ਚ ਹੀ ਫੇਰ ਲੜਾਈ ਜੀ ਕਿਹਨੇ ਦਾ ਝਗੜਾ ਸੀ ਕਿਸੇ ਨਾਲ ਹੋਇਆ ਤੇ ਸ਼ਿਕਾਇਤ ਕੀਤੀ ਇਹ ਜਿਹੜੀ ਸ਼ਿਕਾਇਤ ਹੈ ਜੀ ਐਮਐਲਏ ਸਾਡੇ ਕੋਲ ਹੈ ਜੀ ਆ ਦੀਪਕ ਮਸੀ ਸਨ ਆ ਪ੍ਰੇਮਸੀ ਵਾਸੀ ਹਸਨਪੁਰਾ ਦੀ ਤੇ ਬਰਖਲਾਫ ਹੈਗਾ ਜੀ ਵਿੱਕੀ ਉਹਦਾ ਫਾਦਰਸ ਹੈਗਾ ਸ਼ਿੰਦੀ ਨਾਲ ਪੰਜ ਸੱਤ ਅਨਨੋਨ ਬੰਦੇ